ਹਾਂਜੀ ਬਾਬਾ ਜੀ, ਅੱਜ ਦਾ ਬਾਰੇ ਦੱਸ ਦਿਓ ਜੋ ਅੱਜ ਜਨਮ ਦਿਨ ਮਨਾਇਆ ਗਿਆ ਜੀ।
ਇਸ ਤਰ੍ਹਾਂ ਜੀ ਕਿ ਮੈਂ ਹਰੀ ਸਿੰਘ, ਪਿੰਡ ਚਨਾਰਥਲ ਕਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ। ਮੈਂ ਲੰਬੇ ਸਮੇਂ ਤੋਂ ਮੁਲਾਜ਼ਮਤ ਵਿੱਚ, ਲੰਮੇ ਸਮੇਂ ਤੋਂ ਸਮਾਜ ਸੇਵਾ ਦੀ ਸੇਵਾ ਕਰਦਾ ਚੱਲਾ ਆ ਰਿਹਾ। ਮੇਰਾ ਜਿਹੜਾ ਜਨਮ ਹੈ ਸੋਲਾਂ ਛੇ ਉਣੰਜਾ ਨੂੰ ਪਿੰਡ ਚਨਾਰਥਲ ਕਲਾਂ, ਜੋ ਜ਼ਿਲ੍ਹੇ ਦਾ ਸਭ ਤੋਂ ਵੱਡਾ ਨਗਰ, ਉਹਦੇ ਵਿੱਚ ਹੋਇਆ। ਮਾਤਾ ਬਚਨ ਕੌਰ ਦੀ ਕੁੱਖੋਂ ਅਤੇ ਮੇਰੇ ਪਿਤਾ ਜੀ ਸਰਦਾਰ ਅਰਜਨ ਸਿੰਘ ਹੋਣੀ ਸਨ। ਮਿਹਨਤੀ ਦੋਨੇ ਇਨਸਾਨ ਸਨ, ਜਿਨ੍ਹਾਂ ਨੇ ਮਿਹਨਤ ਕਰਕੇ ਮੈਨੂੰ ਪਾਲਿਆ ਔਰ ਪਾਲਣ ਉਪਰੰਤ ਜਿਹੜਾ ਹੈਗਾ ਮੈਨੂੰ ਉਹਨਾਂ ਨੇ ਪੜ੍ਹਾਇਆ। ਪੜ੍ਹਾਉਣ ਤੋਂ ਬਾਅਦ ਮੈਂ I T I ਵਿੱਚ ਉੱਨੀ ਸੌ ਸਤਾਹਠ ਵਿੱਚ ਦਾਖਲ ਹੋਇਆ। ਮੈਂ ਪਟਿਆਲੇ I T I ਕੀਤੀ ਔਰ ਉਣਹੱਤਰ ਤੱਕ ਮੈਂ I T I ਕਰਦਾ ਰਿਹਾ। I T I ਤੋਂ ਬਾਅਦ ਮੈਨੂੰ ਇੱਧਰ ਦੇਖੋ, I T I ਤੋਂ ਬਾਅਦ ਮੈਨੂੰ ਜਿਹੜਾ ਹੈਗਾ ਇਮੀਡੀਏਟਲੀ ਜਿਹੜਾ ਹੈਗਾ ਮਹਿਕਮਾ ਲੋਕ ਨਿਰਮਾਣ ਵਿਭਾਗ ਭੱਬਾ ਅਤੇ ਮੋਨਾ ਵਿੱਚ ਮੈਨੂੰ ਨੌਕਰੀ ਮਿਲੀ। ਉਸ ਵੇਲੇ ਮੈਂ ਜਿਹੜਾ ਹੈਗਾ ਨੌਕਰੀ ਕਰਦਾ ਰਿਹਾ ਅਤੇ ਨੌਕਰੀ ਤੋਂ ਪਹਿਲਾਂ ਮੈਂ ਜਦੋਂ ਮੈਂ ਨਗਰ ਵਿੱਚ ਵਿਚਰਦਾ ਰਿਹਾ ਤਾਂ ਉਸ ਵੇਲੇ ਨਗਰ ਦੇ ਰਾਹ ਬੜੇ ਕੱਚੇ ਹੋਇਆ ਕਰਦੇ ਸੀ ਔਰ ਮੈਂ ਉਹ ਰਾਹ ਨੂੰ ਜਿਹੜਾ ਹੈਗਾ ਮਤਲਬ ਸੰਵਾਰਨ ਵਾਸਤੇ ਨਗਰ ਦੇ ਨੌਜਵਾਨਾਂ ਨਾਲ ਮਿਲ ਕੇ ਉਹ ਰਾਹਾਂ ਨੂੰ ਬੜੀ ਉਤਸ਼ਾਹ ਨਾਲ, ਬੜੀ ਮਿਹਨਤ ਨਾਲ ਸਵਾਰਦਾ ਰਿਹਾ ਔਰ ਬੜੀ ਮਿਹਨਤ ਕਰਦਾ ਰਿਹਾ। ਉਸ ਦੇ ਨਾਲ ਨਾਲ ਮੈਂ ਜਦੋਂ ਦੇਖਦਾ ਕਿ ਸਾਡਾ ਜੋ ਸ਼ਮਸ਼ਾਨ ਘਾਟ ਹੈ ਉਹ ਬਹੁਤ ਬੁਰੀ ਹਾਲਤ ਵਿੱਚ ਸੀ। ਜਦੋਂ ਕੋਈ ਬੰਦਾ ਸੁਰਗਵਾਸ ਹੋ ਜਾਂਦਾ ਸੀ, ਉੱਥੇ ਲੈ ਕੇ ਜਾਂਦੇ ਤਾਂ ਜਾਣ ਵੇਲੇ ਸਾਨੂੰ ਜਿਹੜਾ ਹੈਗਾ ਬੜੀ ਮੁਸ਼ਕਲ ਆਉਂਦੀ। ਨਗਰ ਦੇ ਨੌਜਵਾਨਾਂ ਨੂੰ ਲੈ ਕੇ, ਨੌ ਨਗਰ ਵਾਸੀਆਂ ਨੂੰ ਨਾਲ ਲੈ ਕੇ ਉਹ ਰਾਹ ਵਿੱਚ ਬੜੀ ਮਿੱਟੀ ਪਾਈ। ਮਿੱਟੀ ਪਾਉਣ ਉਪਰੰਤ ਜਿਹੜਾ ਹੈਗਾ ਉਹ ਰਾਹ ਦੀ ਮੈਂ ਪੱਕਾ ਕਰਵਾਇਆ, ਜਿਹੜਾ ਨਵੀਂ ਸੜਕ ਜਿਹੜੀ ਆ ਉਸਾਰੀ ਕਰਾਈ। ਉਸ ਤੋਂ ਬਾਅਦ ਸਾਡਾ ਜੋ ਸ਼ਿਵਦੁਆਲਾ ਸੀ, ਉਹ ਸ਼ਿਵਦੁਆਲਾ ਜਿਹੜਾ ਹੈਗਾ ਸਾਡਾ ਉੱਥੇ ਬੜਾ ਕੱਚਾ ਰਾਹ ਸੀ। ਉਹ ਕੱਚੇ ਨੂੰ ਜਿਹੜਾ ਹੈਗਾ ਮੈਂ ਯਤਨ ਕੀਤਾ, ਮਿਲ ਕੇ ਉਹ ਪੱਕਾ ਕਰਵਾਇਆ। ਪੱਕਾ ਕਰਾ ਕੇ ਉੱਥੇ ਸੜਕ ਦੀ ਉਸਾਰੀ ਕਰਾਈ। ਉਸ ਤੋਂ ਬਾਅਦ ਤਰਵੈਣੀ ਸਾਹਿਬ ਗੁਰਦੁਆਰਾ ਤੋਂ ਲੈ ਕੇ ਜਿਹੜੀ ਹੈ ਸੜਕ ਦਾ ਨਿਰਮਾਣ ਕਰਵਾਇਆ ਮੈਂ ਅਤੇ ਉਸ ਤੋਂ ਅੱਗੇ ਇੱਕ ਸੇਠ ਬਦਰੀ ਪ੍ਰਸਾਦ ਸਾਡੇ ਨਗਰ ਵਿੱਚ ਹੁੰਦੇ ਸਨ, ਉਹਨਾਂ ਦੇ ਘਰ ਤੋਂ ਲੈ ਕੇ ਇੱਕ ਹੁਸ਼ਿਆਰਾ ਸਿੰਘ ਦੇ ਘਰ ਤੱਕ ਜਿਹੜੀ ਹੈ ਨਵੀਂ ਸੜਕ ਦੀ ਉਸਾਰੀ ਕਰਾਈ। ਇਹ ਬੜੇ ਵੱਡੇ ਕਾਰਜ ਨਗਰ ਦੇ ਸਨ। ਨਗਰ ਵਿੱਚ ਬਹੁਤ ਸਾਰੇ ਜਿਹੜੇ ਮੁਲਾਜ਼ਮ ਨੇ, ਮੈਂ ਉਹਨਾਂ ਨੂੰ ਜਿਹੜੀ ਹੈ ਨੌਕਰੀ, ਨੌਜਵਾਨਾਂ ਨੂੰ ਨੌਕਰੀ ਵੀ ਦਵਾਈ। ਯਥਾ ਸ਼ਕਤੀ ਜਿੱਥੇ ਜਿੱਥੇ ਮੈਂ ਕਿਤੇ ਲਵਾ ਸਕਦਾ ਸੀ, ਲਵਾਉਂਦਾ ਰਿਹਾ। ਨਗਰ ਵਿੱਚ ਰਾਮਲੀਲਾ ਦਾ ਆਯੋਜਨ ਜਿਹੜਾ ਹਰ ਸਾਲ ਹੁੰਦਾ, ਉਹ ਰਾਮਲੀਲਾ ਦੇ ਆਯੋਜਨ ਵਿੱਚ ਮੈਂ ਵੱਡਾ ਯੋਗਦਾਨ ਪਾਉਂਦਾ ਰਿਹਾ ਅਤੇ ਸਮੇਂ ਦੀਆਂ ਸਰਕਾਰਾਂ ਪਾਸੋਂ ਰਾਮਲੀਲਾ ਕਲੱਬ ਨੂੰ ਪੈਸੇ ਵੀ ਮੈਂ ਜਿਹੜੇ ਮੁਹੱਈਆ ਕਰਾਉਂਦਾ ਰਿਹਾ। ਔਰ ਨਾਲ ਦੀ ਨਾਲ ਮੈਂ ਆਪ ਜਦੋਂ ਰੀਬਨ ਉੱਥੇ ਕੱਟਦਾ ਤਾਂ ਮੈਨੂੰ ਉਨੱਤੀ ਸਾਲ ਜਿਹੜਾ ਮੈਨੂੰ ਰੀਬਨ ਕੱਟਦਿਆਂ ਹੋ ਗਿਆ ਉੱਥੇ। ਮੈਂ ਯਥਾ ਸ਼ਕਤੀ ਉਨੱਤੀ ਸਾਲਾਂ ਤੋਂ ਲਗਾਤਾਰ ਉਹਨਾਂ ਦਾ ਜਿਹੜਾ ਰੀਬਨ ਕੱਟਣ ਵੇਲੇ ਰਾਮਲੀਲਾ ਕਲੱਬ ਵਿੱਚ ਜਿਹੜੀ ਸੇਵਾ ਸੀ ਮੈਂ ਪਾਉਂਦਾ ਰਿਹਾ। ਉਪਰੰਤ ਜਿਹੜਾ ਸਕੂਲ, ਜਿਸ ਸਕੂਲ ਵਿੱਚ ਮੈਂ ਪੜ੍ਹਿਆ, ਉਹ ਸਕੂਲ ਵਿੱਚ ਜਿਹੜਾ ਹੈ ਜਦੋਂ ਸਕੂਲ ਦੀ ਉਸਾਰੀ ਹੋਣ ਲੱਗੀ ਨਵੇਂ ਸਕੂਲ ਦੀ, ਨਵੇਂ ਇਮਾਰਤ ਵਿੱਚ ਮੈਨੂੰ ਉਸ ਵੇਲੇ ਦੀ ਕਮੇਟੀ ਵਾਲੇ ਆਖਣ ਲੱਗੇ ਕਿ ਸਾਡੇ ਕੋਲੇ ਜਿਹੜਾ ਹੈ ਇੱਕ ਲੱਖ ਰੁਪਈਆ ਘਟਦਾ। ਮੈਂ ਸਮੇਂ ਦੀ ਸਰਕਾਰ ਦੇ ਮਾਨਯੋਗ ਮੰਤਰੀ ਸਰਦਾਰ ਕੈਪਟਨ ਕਮਲਜੀਤ ਸਿੰਘ, ਉਹਨਾਂ ਤੋਂ ਦੋ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਮੈਂ ਲੈ ਕੇ ਇਮੀਡੀਏਟ ਦਿੱਤੀ। ਔਰ ਉਸ ਦੇ ਨਾਲ ਨਾਲ ਸਾਡੇ ਇੱਕ ਜਿਹੜਾ ਵੱਡਾ ਹਾਲ ਬੜੀ ਖਸਤਾ ਹਾਲਤ ਵਿੱਚ ਪੰਦਰਾਂ ਸਾਲਾਂ ਤੋਂ ਪਿਆ, ਤਾਂ ਉਹਦੀ ਉਸਾਰੀ ਮੈਂ ਮਹਿਕਮਾ ਲੋਕ ਨਿਰਮਾਣ ਵਿਭਾਗ ਵਾਲਿਆਂ ਤੋਂ ਕਰਵਾਈ। ਔਰ ਉਸ ਤੋਂ ਅੱਗੇ ਸਟੇਡੀਅਮ ਜਿਹੜਾ ਸੀ ਸਾਡੇ ਹੈ ਨਹੀਂ ਸੀ। ਪਟਿਆਲਾ ਉਦੋਂ ਡਿਸਟ੍ਰਿਕਟ ਹੁੰਦਾ, ਮੈਂ ਪਟਿਆਲਾ ਡਿਸਟ੍ਰਿਕਟ ਦੇ ਜਿਹੜੇ ਡਿਪਟੀ ਕਮਿਸ਼ਨਰ ਕਰਕਰਾ ਜੀ ਸਨ, ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਮਤਲਬ ਉਹਨਾਂ ਨਾਲ ਪਿਆਰ ਸਤਿਕਾਰ ਨਾਲ ਤਕਰੀਬਨ ਢਾਈ ਲੱਖ ਦੇ ਨੇੜੇ ਰੁਪਈਆ ਜਿਹੜਾ ਹੈਗਾ ਸਟੇਡੀਅਮ ਲਈ ਮੁਹੱਈਆ ਕਰਵਾਇਆ। ਮੇਰੀ ਮਾਤਾ ਜੀ ਸਾਲ ਦੋ ਹਜ਼ਾਰ ਛੇ ਵਿੱਚ ਸੁਰਗਵਾਸ ਹੋ ਗਏ। ਉਹਨਾਂ ਦੇ ਸੁਰਗਵਾਸ ਹੋਣ ਉਪਰੰਤ ਡਾਕਟਰ ਹਰਬੰਸ ਲਾਲ ਮੰਤਰੀ ਸੀ ਉਹਨਾਂ ਦਿਨਾਂ ਵਿੱਚ, ਉਹਨਾਂ ਤੋਂ ਮੈਂ ਇੱਕ ਕਮਰੇ ਦੀ ਗ੍ਰਾਂਟ ਸਕੂਲ ਲਈ ਦਵਾਈ, ਪੱਖੇ ਅਤੇ ਕੰਪਿਊਟਰ ਲਈ ਜਿਹੜਾ ਯੋਗਦਾਨ ਪਾਇਆ। ਔਰ ਸਮੇਂ ਸਮੇਂ ਸਿਰ ਜਦੋਂ ਵੀ ਕਿਤੇ ਕੋਈ ਮੈਨੂੰ ਕਿਤੇ ਮੌਕਾ ਲੱਗਦਾ ਰਿਹਾ, ਮੈਂ ਉਹਨਾਂ ਮੌਕਿਆਂ ਦੌਰਾਨ ਮੈਂ ਯਤਨ ਕਰਦਾ ਰਿਹਾ ਕਿ ਮੇਰੇ ਪਿੰਡ ਦੀ ਡਿਵੈਲਪਮੈਂਟ ਹੋਵੇ। ਉਹ ਤੋਂ ਅੱਗੇ ਜਦੋਂ ਮੈਂ ਮੁਲਾਜ਼ਮਤ ਵਿੱਚ ਆਇਆ, ਮੁਲਾਜ਼ਮਤ ਵਿੱਚ ਆਉਂਦਿਆਂ ਮੈਨੂੰ ਜਿਹੜਾ ਹੈਗਾ ਮੈਂ ਪੰਜਾਬ ਪੀ ਡਬਲਯੂ ਡੀ ਇੰਪਲਾਈ ਯੂਨੀਅਨ ਦਾ ਸੈਕਟਰੀ ਬਣ ਗਿਆ। ਡਿਸਟ੍ਰਿਕਟ ਦਾ ਡਿਸਟ੍ਰਿਕਟ ਦਾ ਸੈਕਟਰੀ ਬਣਨ ਉਪਰੰਤ ਜਿਹੜਾ ਹੈਗਾ ਮੈਨੂੰ ਉਹਨਾਂ ਨੇ ਸਟੇਟ ਦਾ ਜਨਰਲ ਸੈਕਟਰੀ ਬਣਾ ਦਿੱਤਾ ਗਿਆ ਪੰਜਾਬ ਪੀ ਡਬਲਯੂ ਇੰਪਲਾਈ ਯੂਨੀਅਨ ਦਾ। ਉਸ ਤੋਂ ਬਾਅਦ ਅਸੀਂ ਇੱਕ ਫੈਡਰੇਸ਼ਨ ਦਾ ਗਠਨ ਕਰ ਲਿਆ, ਪੰਜਾਬ ਸਬਆਰਡੀਨੇਟ ਸਰਵਿਸਿਜ਼ ਫੈਡਰੇਸ਼ਨ। ਇਹ ਚਾਰ ਫੈਡਰੇਸ਼ਨਾਂ ਜਿਹੜੀਆਂ ਕੰਮ ਕਰਦੀਆਂ ਸਨ ਪੰਜਾਬ ਵਿੱਚ। ਸਾਡੇ ਸਾਥੀਆਂ ਨੇ ਸਲਾਹ ਕੀਤੀ ਕਿ ਉਹ ਫੈਡਰੇਸ਼ਨਾਂ ਇੱਕੋ ਨਾਮ 'ਤੇ ਕੰਮ ਕਰਦੀਆਂ ਨੇ, ਕਿਉਂ ਨਾ ਆਪਾਂ ਇੱਕ ਨਵੀਂ ਜਥੇਬੰਦੀ ਦਾ ਗਠਨ ਕਰ ਲਿਆ। ਅਸੀਂ ਇੱਕ ਨਵੀਂ ਜਥੇਬੰਦੀ ਪੰਜਾਬ ਸਟੇਟ ਕਰਮਚਾਰੀ ਦਲ ਦਾ ਗਠਨ ਕਰ ਲਿਆ। ਉਸ ਦੀ ਸੇਵਾ ਵੀ ਮੇਰੇ ਜ਼ਿੰਮੇ ਆਈ। ਔਰ ਅਸੀਂ ਸਮੇਂ ਦੀਆਂ ਸਰਕਾਰਾਂ ਤੋਂ ਬੜਾ ਕੰਮ ਜਿਹੜਾ ਹੈਗਾ ਮੁਲਾਜ਼ਮਤ ਦਾ ਕਰਵਾਇਆ, ਪੇ ਕਮਿਸ਼ਨ ਦੀ ਨਿਯੁਕਤੀ ਕਰਵਾਉਣੀ, ਉਹਨਾਂ ਨੂੰ ਇੰਪਲੀਮੈਂਟ ਕਰਾਉਣਾ, ਔਰ ਜਿਹੜੇ ਇੱਥੋਂ ਤੱਕ ਕਿ ਜਿਹੜੇ ਦਿਹਾੜੀਦਾਰ ਵਰਕ ਚਾਰਜ ਕਰਮਚਾਰੀ ਸਨ, ਉਹਨਾਂ ਦੀਆਂ ਸੇਵਾਵਾਂ ਨੂੰ ਦੋ ਹਜ਼ਾਰ ਇੱਕ ਵਿੱਚ, ਦੋ ਹਜ਼ਾਰ ਗਿਆਰਾਂ ਵਿੱਚ, ਦੋ ਹਜ਼ਾਰ ਅਠਾਰਾਂ ਵਿੱਚ ਵਰਕ ਚਾਰਜ ਲੋਕਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਵੀ ਕਰਵਾਇਆ। ਉਸ ਤੋਂ ਪਹਿਲਾਂ ਪੰਦਰਾਂ ਅੱਠ ਬਹੱਤਰ ਨੂੰ ਵੀ ਬੰਦਿਆਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰਵਾਇਆ। ਇੱਕ ਵਾਰ ਨੋਟਿਸ ਜਿਹੜੇ ਨੇ ਦੇ ਦਿੱਤੇ ਗਏ, ਜਿਹੜੇ ਸਾਡੇ ਕਰਮਚਾਰੀ ਸਨ ਉਹ ਸਾਰੇ ਦੇ ਸਾਰੇ ਨੋਟਿਸ ਵੀ ਵਿਡਰਾ ਜਿਹੜੀ ਹੈ ਜਥੇਬੰਦੀ ਵੱਲੋਂ ਕਰਵਾਏ ਗਏ। ਔਰ ਬਹੁਤ ਸਾਰੀਆਂ ਹੋਰ ਬਹੁਤ ਗੱਲਾਂ, ਜਿਵੇਂ ਕਿ ਪੰਚਾਇਤ ਸਕੱਤਰ ਸੰਮਤੀ ਕਰਮਚਾਰੀਆਂ ਦੇ ਜਿਹੜੇ ਸਨ, ਉਹਨਾਂ ਨੂੰ ਕਦੇ ਪੈਨਸ਼ਨ ਨਹੀਂ ਸੀ ਮੁਹੱਈਆ ਮਿਲਦੀ ਗਾ। ਉਹ ਪੈਨਸ਼ਨ ਜਿਹੜੀ ਹੈ, ਮੈਂ ਉਦੋਂ ਸਰਦਾਰ ਨਿਰਮਲ ਸਿੰਘ ਕਾਹਲੋਂ ਵਜ਼ੀਰ ਸਨ, ਫਾਈਨਾਂਸ ਮਿਨਿਸਟਰ ਕੈਪਟਨ ਕਮਲਜੀਤ ਸਿੰਘ ਸਨ, ਮੈਂ ਉਹ ਪੈਨਸ਼ਨ ਜਿਹੜਾ ਹੈਗਾ ਪਹਿਲੀ ਵਾਰ ਉਹਨਾਂ ਨੂੰ ਲਵਾਈ। ਪੰਜਾਬ ਵਿੱਚ ਇੱਕ ਐਸਾ ਟਿਊਬਵੈੱਲ ਸਰਕਲ ਖੋਲ੍ਹਿਆ ਸਿੰਚਾਈ ਵਿਭਾਗ ਦਾ ਸਰਦਾਰ ਗਿਆਨ ਸਿੰਘ ਰਾੜੇ ਵਾਲੇ ਨੇ, ਨਾ ਨਫਾ ਅਤੇ ਨਾ ਨੁਕਸਾਨ 'ਤੇ। ਉਹ ਜਦੋਂ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਸੀ, ਉਹ ਜਿਹੜਾ ਸਰਕਲ ਹੈ ਟਿਊਬਵੈੱਲ ਕਾਰਪੋਰੇਸ਼ਨ ਵਿੱਚ ਮਰਜ ਕਰ ਦਿੱਤਾ ਗਿਆ।
ਉੱਥੇ ਤਕਰੀਬਨ ਬਾਈ ਤੇਈ ਸੌ ਮੁਲਾਜ਼ਮ ਸੀ, ਉਹ ਸਾਰੇ ਦਾ ਸਾਰਾ ਅਸੀਂ ਕਾਰਪੋਰੇਸ਼ਨ ਵਿੱਚ ਮਰਾ ਜਿਹੜਾ ਮਰਜ ਕਰਵਾਇਆ। ਉਸ ਤੋਂ ਇਲਾਵਾ ਵੀ ਜੇ ਕਿਤੇ ਸੀ ਐਸ ਆਰ ਦੇ ਰੇਟਾਂ ਦੀ ਰਿਵੀਜ਼ਨ ਹੋਈ ਜਾਂ ਕੋਈ ਸਮੇਂ ਦੀਆਂ ਕੋਈ ਹੋਰ ਮੰਗਾਂ ਜਿਹੜੀਆਂ ਪੰਜਾਬ ਦੇ ਮੁਲਾਜ਼ਮਾਂ ਦੀਆਂ ਸਨ, ਉਹਨਾਂ ਦੀ ਪੂਰਤੀ ਵਿੱਚ ਹਰ ਯਤਨ ਸਾਡੀ ਪੰਜਾਬ ਸਟੇਟ ਕਰਮਚਾਰੀ ਦਲ ਦੀ ਜਥੇਬੰਦੀ ਹਮੇਸ਼ਾ ਕਰਦੀ ਰਹੀ ਔਰ ਉਹਨਾਂ ਨਾਲ ਮੈਂ ਵੀ ਸਹਿਯੋਗੀ ਹੋ ਕੇ ਕੰਮ ਕਰਦਾ ਰਿਹਾ। ਸੋ ਯਾਨੀ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਵੀ ਜਿੰਨਾ ਚਿਰ ਵੀ ਮੈਂ ਕੰਮ ਕੀਤਾ ਹੈ, ਉਨਾ ਚਿਰ ਮੇਰੇ ਨਾਲ ਮੁਲਾਜ਼ਮਤ ਦੇ ਲੋਕਾਂ ਨੇ ਬੜੀ ਜਿਹੜੀਆਂ ਹਮਾਇਤ ਕੀਤੀ ਹੈ, ਮੇਰੇ ਨਾਲ ਜੁੜ ਕੇ ਚੱਲਦੇ ਰਹੇ ਨੇ। ਔਰ ਅਸੀਂ ਹਰ ਵਰ੍ਹੇ ਇੱਕ ਮਈ ਦਾ ਦਿਹਾੜਾ ਮਨਾਉਂਦੇ ਹਾਂ, ਜਿਹੜਾ ਸੰਸਾਰ ਭਰ ਵਿੱਚ ਮਨਾਇਆ ਜਾਂਦਾ।